ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News, ਮੈਂ ਹਾਂ ਹਰਪ੍ਰੀਤ ਕੌਰ। ਹੜ੍ਹ ਜਾਂ ਹਮਲਾ ਦੀ ਘਾਟੀ ਪਾਰ ਕਰਦਿਆਂ ਹੀ punjab ਦੇ ਲੋਕ ਯੂਪੀ ਬਿਹਾਰ ਤੋਂ ਆਏ ਪ੍ਰਵਾਸੀ ਮਜ਼ਦੂਰਾਂ ਦੇ ਹੜ੍ਹ ਨੂੰ ਨੱਕਾ ਲਾਉਣ ਲਈ ਨਿਕਲ ਰਹੇ ਨੇ। ਭਾਵੇਂ ਇਹ ਮਸਲਾ ਕਾਫੀ ਦੇਰ ਤੋਂ ਕਦੇ ਮੁਖਰ ਤੇ ਕਦੇ ਗੌਣ ਰੂਪ ਵਿੱਚ ਸੁਲਗ ਰਿਹਾ ਸੀ, ਪਰ ਪਿਛਲੇ ਦਿਨੀਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਕ ਪ੍ਰਵਾਸੀ ਵੱਲੋਂ ਮਾਸੂਮ ਬੱਚੇ ਦੀ ਵਹਿਸ਼ੀਆਨਾ ਹੱਤਿਆ ਕਰਨ ਤੋਂ ਬਾਅਦ ਪੂਰੇ punjab ਵਿੱਚ ਗੁੱਸੇ ਦੀ ਅੱਗ ਭੜਕ ਗਈ। ਪਿੰਡਾਂ ਵਿੱਚ ਪ੍ਰਵਾਸੀ ਮਜ਼ਦੂਰਾਂ ਲਈ ਹੱਦਾਂ ਤੈਅ ਕਰਨ ਦੇ ਪੰਚਾਇਤੀ ਮਤੇ ਆ ਰਹੇ ਨੇ, ਸ਼ਹਿਰਾਂ ਵਿੱਚ ਰੋਸ ਜਲੂਸ ਜ਼ੋਰ ਫੜ ਰਹੇ ਨੇ।
ਭਈਏ ਭਜਾਓ-ਪੰਜਾਬ ਬਚਾਓ! ਭਈਏ ਭਜਾਓ-ਪੰਜਾਬ ਬਚਾਓ! ਪ੍ਰਵਾਸੀ ਭਜਾਓ-ਪੰਜਾਬ ਬਚਾਓ! ਪ੍ਰਵਾਸੀ ਭਜਾਓ-ਪੰਜਾਬ ਬਚਾਓ!
ਇਸ ਦੌਰਾਨ ਬੇਤਰਤੀਬ ਤੇ ਹੱਦੋਂ ਵੱਧ ਪ੍ਰਵਾਸ, ਰੁਜ਼ਗਾਰ ਤੇ ਕਿਸੇ ਭਾਈਚਾਰੇ ਦੀਆਂ ਚੰਗੀਆਂ ਮਾੜੀਆਂ ਵਹਿਬਤਾਂ ਬਾਰੇ ਕੋਈ ਤਰਕ ਸੰਗਤ ਵਿਚਾਰ ਨਹੀਂ ਹੋ ਰਿਹਾ। ਸਰਕਾਰ ਤੇ ਪ੍ਰਸ਼ਾਸਨਿਕ ਪਹਿਲਕਦਮੀ ਦੀ ਅਣਹੋਂਦ ਪੂਰੇ punjab ਨੂੰ ਇੱਕ ਅਣਕਿਆਸੇ ਬੁਰੇ ਦੌਰ ਵੱਲ ਧੱਕਦੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਹਮੇਸ਼ਾ ਵਾਂਗ ਹੀ ਗੰਭੀਰ ਮੁੱਦਿਆਂ ਤੇ ਆਪਣੀ ਪੇਤਲੀ ਸਮਝ ਦਾ ਮੁਜ਼ਾਹਰਾ ਕਰਦਿਆਂ ਇਸ ਮਸਲੇ ਨੂੰ ਵੀ ਸੋਸ਼ਲ ਮੀਡੀਆ ਤੇ ਹੋ ਰਹੀਆਂ ਕੱਚ ਘਰੜ ਬਹਿਸਾਂ ਵਾਂਗ ਨਿਬੇੜਨ ਦੀ ਕੋਸ਼ਿਸ਼ ਕੀਤੀ। ਉਹਨਾਂ punjab ਵਿੱਚ ਯੂਪੀ, ਬਿਹਾਰ ਤੇ ਹੁਣ ਹਿਮਾਚਲ ਤੋਂ ਆ ਰਹੇ ਪ੍ਰਵਾਸ ਦੇ ਹੜ੍ਹ ਨੂੰ ਕੈਨੇਡਾ, ਅਮਰੀਕਾ ਵੱਲ ਪੰਜਾਬੀਆਂ ਦੇ ਪ੍ਰਵਾਸ ਨਾਲ ਬੇਤੁਕਾ ਨਰੜ ਕਰਦਿਆਂ ਆਖਰ ਵਿੱਚ ਅਮਨ ਕਾਨੂੰਨ ਦੀ ਰਾਖੀ ਦਾ ਬਿਗਲ ਵਜਾਇਆ।
ਆਪਾਂ ਇਹ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ। ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ।
ਪੰਜਾਬੀਅਤ ਖਾਸੇ ਦੀ ਸਮੁੱਚੀ ਰਹਿਤਲ ਲਈ ਬਣੇ ਖਤਰੇ ਨੂੰ ਜੇ ਸਰਕਾਰ ਕਾਨੂੰਨੀ ਚਾਰਾਜੋਈ ਜਾਂ ਸਿਆਸੀ ਪਹਿਲਕਦਮੀ ਨਾਲ ਹੱਲ ਕਰਨ ਦਾ ਅਮਲ ਅਖਤਿਆਰ ਨਹੀਂ ਕਰਦੀ, ਤਾਂ ਲੋਕ ਫਿਰ ਅਜਿਹੇ ਮਸਲਿਆਂ ਨਾਲ ਆਪਣੇ ਪੱਧਰ ਉੱਤੇ ਨਜਿੱਠਣ ਦੇ ਰਾਹ ਪੈ ਜਾਂਦੇ ਨੇ। punjab ਦੇ ਹੀ ਇੱਕ ਐਮਐਲਏ ਸੁਖਪਾਲ ਸਿੰਘ ਖਹਿਰਾ ਵਿਧਾਨ ਸਭਾ ਵਿੱਚ ਇਸ ਮਸਲੇ ਉੱਤੇ ਇੱਕ ਪ੍ਰਾਈਵੇਟ ਬਿੱਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਚੁੱਕੇ ਨੇ। ਹੋਰ ਵੀ ਕਈ ਰਾਜਸੀ ਆਗੂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਇਸ ਮਸਲੇ ਨੂੰ ਕਾਨੂੰਨੀ ਪੱਧਰ ਉੱਤੇ ਨਜਿੱਠਣ ਲਈ ਯਤਨਸ਼ੀਲ ਰਹੇ ਨੇ।
ਬਹਾਨਾ ਬਣਾ ਕੇ ਸਾਡੇ punjab ਦੇ ਵਿੱਚ 2023 ਤੋਂ ਮੇਰੇ ਵੱਲੋਂ ਦਿੱਤਾ ਪ੍ਰਾਈਵੇਟ ਮੈਂਬਰ ਬਿੱਲ ਠੰਡੇ ਬਸਤੇ ਵਿੱਚ ਪਾ ਦਿੱਤਾ। ਔਰ ਮੈਂ ਤਾਂ ਇਹ ਕਿਹਾ ਉਹਨਾਂ ਨੂੰ, ਸਪੀਕਰ ਨੂੰ, ਕਿ ਤੁਸੀਂ ਟੇਬਲ ਕਰ ਦਿਓ ਬਿੱਲ।
ਇਸ ਬਿੱਲ ਨੂੰ ਵਿਧਾਨ ਸਭਾ 'ਚ ਇੰਟਰੋਡਿਊਸ ਕਰ ਦਿਓ, ਨਾਲੇ ਪਤਾ ਲੱਗ ਜੂਗਾ 117 ਜਿਹੜੇ ਐਮਐਲਏ ਨੇ, ਉਹਨਾਂ ਦਾ ਸਟੈਂਡ ਕੀ ਆਪਣੇ punjab ਦੇ ਮੁਤਲਕ, ਕੀ ਉਹ punjab ਦੇ ਹੱਕ 'ਚ ਖੜਦੇ ਨੇ ਜਾਂ ਉਹ ਗੈਰ ਪੰਜਾਬੀਆਂ ਦੇ ਹੱਕ ਵਿੱਚ ਖੜਦੇ, ਕਿਉਂਕਿ ਬੜਾ ਸ਼ੋਰ ਮੱਚਦਾ ਕਿ ਨਹੀਂ ਜੀ ਨਹੀਂ, ਗੈਰ ਪੰਜਾਬੀਆਂ ਦੀ ਬੜੀ ਵੋਟ ਬਣ ਗਈ ਆ। ਧਿਆਨ ਨਾਲ ਗੱਲ ਕਰੋ, ਮੈਂ ਕਿਸੇ ਦੇ ਉਲਟ ਨਹੀਂਗਾ। ਮੈਂ ਤੁਹਾਨੂੰ ਦੁਬਾਰਾ ਕਹਿਣਾ ਚਾਹੁੰਦਾ, ਜਦੋਂ ਮੈਂ ਕਹਿੰਦਾ ਕਿ ਲਾਅ ਬਣਨਾ ਚਾਹੀਦਾ, it doesn't mean that I am saying ਕਿ ਜੀ ਅਸੀਂ ਕੋਈ punjab ਦੇ ਆਲੇ ਦੁਆਲੇ ਕੋਈ ਦੀਵਾਰ ਬਣਾ ਦੇਣੀ, ਕੰਧ ਬਣਾ ਦੇਣੀ। ਨਹੀਂ, ਅਸੀਂ ਕਹਿੰਦੇ ਇੱਕ ਲਾਅ ਬਣਨਾ ਚਾਹੀਦਾ ਹਿਮਾਚਲ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ, ਗੁਜਰਾਤ ਤੇ ਰਾਜਸਥਾਨ ਦੀ, ਕਿ ਜਿਸ ਵੀ ਕਿਸੇ ਨੇ punjab ਦੇ ਵਿੱਚ ਆਣ ਕੇ ਪੱਕੇ ਤੌਰ ਤੇ ਵਸਣਾ ਵਾ, ਉਹ ਆ ਸਾਡੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰੇਗਾ ਤੇ ਫਿਰ punjab ਦੇ ਵਿੱਚ ਵਸ ਸਕਦਾ ਵਾ।
ਭਾਰਤ ਵਿੱਚ ਕੇਂਦਰੀਕਰਨ ਦੀ ਰਾਜਨੀਤੀ ਤੇ ਰਾਸ਼ਟਰੀ ਪੱਧਰ ਦੀਆਂ ਰਾਜਨੀਤਿਕ ਪਾਰਟੀਆਂ ਦੇ ਵੋਟ ਬਟੋਰੂ ਤੇ ਸੱਤਾ ਹਾਸਲ ਕਰਨ ਦੇ ਏਜੰਡੇ punjab ਸਮੇਤ ਹੋਰ ਵੀ ਬਹੁਤ ਰਾਜਾਂ ਦੇ ਹਿੱਤਾਂ ਨੂੰ ਦਰਕਿਨਾਰ ਕਰਦੇ ਆ ਰਹੇ ਨੇ। ਭਾਰਤ ਦੇ ਹੋਰ ਵੀ ਕਈ ਰਾਜਾਂ ਵਿੱਚ ਯੂਪੀ, ਬਿਹਾਰ ਤੋਂ ਬੇਮੁਹਾਰਾ ਪ੍ਰਵਾਸ ਇੱਕ ਵੱਡਾ ਮਸਲਾ ਹੈ। ਇਸ ਵਰਗੇ ਹੀ ਹੋਰ ਕਿੰਨੇ ਮਸਲੇ ਵੱਖ-ਵੱਖ ਸੂਬਿਆਂ ਦੇ ਆਪਸੀ ਟਕਰਾਅ ਤੇ ਤਣਾਅ ਦਾ ਕਾਰਨ ਬਣਦੇ ਜਾ ਰਹੇ ਨੇ। ਪਰ punjab ਦੀ ਮੌਜੂਦਾ ਸਰਕਾਰ ਵਾਂਗ ਹੀ ਹਰ ਪਾਸੇ ਕਥਿਤ ਭਾਰਤੀਅਤਾ ਦੇ ਨਾਮ ਹੇਠ ਖੇਤਰੀ ਪਛਾਣਾਂ, ਬੋਲੀਆਂ, ਸੱਭਿਆਚਾਰ ਨੂੰ ਕੁਚਲਿਆ ਜਾ ਰਿਹਾ ਹੈ। ਰਾਜਾਂ ਦੇ ਆਰਥਿਕ ਅਸਾਸਿਆਂ ਦੀ ਲੁੱਟ ਖਸੁੱਟ ਹੋ ਰਹੀ ਹੈ। ਰੋਜ਼ਗਾਰ ਤੇ ਵਿਕਾਸ ਦੇ ਅਸਾਵੇਂਪਣ ਦੀ ਹਾਲਤ ਹੋਰ ਗੰਭੀਰ ਹੋ ਰਹੀ ਹੈ। ਕੁਝ ਸਮਾਂ ਪਹਿਲਾਂ ਤੱਕ punjab ਵਿੱਚ ਪ੍ਰਵਾਸ ਦੇ ਇਸ ਗੈਰ ਕੁਦਰਤੀ ਵਰਤਾਰੇ ਦੇ ਵਿਰੋਧ ਨੂੰ ਸਿਰਫ ਵੱਖਵਾਦੀ ਸੋਚ ਦੇ ਸਿਰ ਮੜ੍ਹ ਕੇ ਸਰਕਾਰਾਂ ਬਚ ਨਿਕਲਦੀਆਂ ਸਨ, ਪਰ ਇਸ ਵਾਰੀ ਦੇ ਵਿਰੋਧ ਵਿੱਚ ਪੇਂਡੂ ਗਰੀਬ ਮਜ਼ਦੂਰ, ਸ਼ਹਿਰੀ ਦੁਕਾਨਦਾਰ ਤੇ ਸਮਾਜ ਦੇ ਹਰ ਵਰਗ ਦੀ ਸ਼ਮੂਲੀਅਤ ਸਥਿਤੀ ਦੀ ਗੰਭੀਰਤਾ ਵੱਲ ਇਸ਼ਾਰਾ ਕਰ ਰਹੀ ਹੈ। ਚੁਟਕਲਿਆਂ ਦੀ ਰਾਜਨੀਤੀ ਤੇ ਕਥਿਤ ਰਾਸ਼ਟਰਵਾਦੀ ਪਹੁੰਚ ਦੀਆਂ ਕੱਸੀਆਂ ਪਿੱਟੀਆਂ ਟਿੱਪਣੀਆਂ ਤੇ ਸਮਝ ਹਾਲਾਤ ਨੂੰ ਹੋਰ ਵਿਗਾੜ ਸਕਦੀ ਹੈ। punjab ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਵਿਰੋਧ ਦੂਜੇ ਰਾਜਾਂ ਵਿੱਚ ਪੰਜਾਬੀਆਂ ਖਿਲਾਫ ਰੋਹ ਵਿੱਚ ਤਬਦੀਲ ਹੋ ਸਕਦਾ ਹੈ। punjab ਆ ਰਹੇ ਮਜ਼ਦੂਰਾਂ ਨੂੰ ਸੂਚੀਬੱਧ ਕਰਨ, ਰਜਿਸਟਰਡ ਕਰਨ ਤੇ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਨ ਵਰਗੇ ਫੈਸਲੇ ਤੁਰੰਤ ਕਰਨ ਦੀ ਲੋੜ ਹੈ। ਇਸ ਦੇ ਨਾਲ ਹੀ punjab ਵਿੱਚ ਪੰਜਾਬੀ ਰਹਿਤਲ ਤੇ ਵੋਟ ਰਾਜਨੀਤੀ ਦੇ ਬਦਲ ਰਹੇ ਸਮੀਕਰਨਾਂ ਨੂੰ ਧਿਆਨ ਵਿੱਚ ਰੱਖਦਿਆਂ ਆਮ ਸਹਿਮਤੀ ਨਾਲ ਕੋਈ ਕਾਨੂੰਨ ਬਣਾਉਣ ਨਾਲ ਹੀ ਆਮ ਲੋਕਾਂ ਵਿੱਚ ਪੈਦਾ ਹੋ ਰਹੀ ਅਸੁਰੱਖਿਆ ਦੀ ਭਾਵਨਾ ਨੂੰ ਠੱਲ੍ਹ ਪਾਈ ਜਾ ਸਕਦੀ ਹੈ।
ਤੇ ਜਿਵੇਂ ਬਾਈ ਜੀ ਹੋਰਾਂ ਨੇ ਵੀ ਕਿਹਾ ਕਿ ਜਦੋਂ ਕੋਈ ਵੀ ਇੱਥੇ ਬੰਦਾ ਆਉਂਦਾ ਏ ਤਾਂ ਘੱਟੋ ਘੱਟ punjab 'ਚ ਉਹਨਾਂ ਨੂੰ ਕੰਮ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਆ। ਅਸੀਂ ਵੀ ਇਸ ਗੱਲ ਨਾਲ ਸਹਿਮਤ ਆ ਵੀ ਇੱਥੇ ਪੂਰਬੀ ਪ੍ਰਵਾਸੀ ਆਉਣ, ਉਹਨਾਂ ਨੂੰ ਕੰਮ ਦਾ ਅਧਿਕਾਰ ਹੋਵੇ, ਉਹਨਾਂ ਨੂੰ ਵੋਟ ਦਾ ਅਧਿਕਾਰ ਤੇ ਉਹਨਾਂ ਦੇ ਇੱਥੇ ਜ਼ਮੀਨਾਂ ਲੈਣ ਦਾ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੁੰਦਾ। ਦੇਖੋ, ਇਹ ਤਾਂ ਹੁਣ ਦੇਖੋ ਸਰਕਾਰ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ। ਰੱਦ ਹੋਣ 'ਚ ਕੋਈ ਮੈਨੂੰ ਲੱਗਦਾ ਵੀ ਜੇ ਹੁਣ ਅਮਰੀਕਾ ਦੇ ਵਿੱਚ ਟਰੰਪ ਹੋਰੀ ਦੋਹਰੀ ਨਾਗਰਿਕਤਾ ਉਹ ਰੱਦ ਕਰ ਸਕਦੇ, ਤਾਂ punjab ਦੇ ਵਿੱਚ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਸੋ ਜੋ ਘਟਨਾ ਵਾਪਰੀ ਹੈ, ਜਿੱਥੇ ਇਹ ਪ੍ਰਵਾਸੀ ਭਾਈਚਾਰਾ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਜ਼ਿੰਮੇਵਾਰ ਆ, ਪਰ ਜਿਹੜੇ ਵਿੱਚ ਬੰਦੇ ਮਾੜੇ ਨੇ, ਗਲਤ ਅਨਸਰ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਸਰਕਾਰ ਨੂੰ punjab 'ਚ ਜਿੰਨਾ ਪ੍ਰਵਾਸ ਹੋ ਰਿਹਾ, ਜਿੰਨੇ ਇੱਥੇ ਬੰਦੇ ਟ੍ਰੇਨਾਂ ਭਰ ਭਰ ਕੇ ਆ ਰਹੇ, ਉਹਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ, ਕੋਈ ਜਾਬਤਾ ਲੱਗਣਾ ਚਾਹੀਦਾ।
ਇਹ ਕਾਰਨ ਹੈ ਜੀ, ਪੰਜਾਬੀਆਂ ਨੂੰ ਉਹਨਾਂ ਦੇ ਸਾਹਮਣੇ ਖਲੋ ਕੇ ਨਹੀਂ ਮਾਰਿਆ ਜਾ ਸਕਦਾ।
ਅਗਰ ਜਿਹੜੀਆਂ ਸਾਨੂੰ ਮਾਰਿਆ ਜਾਂਦਾ ਏ, ਸਰਕਾਰਾਂ ਦੀਆਂ ਪਾਲਿਸੀਆਂ ਸਾਨੂੰ ਮਾਰਦੀਆਂ ਨੇ। ਇਹ ਜਿਹੜੀ ਪਾਲਿਸੀ ਹੈ, ਪ੍ਰਵਾਸ ਇੱਥੇ ਦਿਨੋਂ ਦਿਨ ਵੱਧਦਾ ਜਾ ਰਿਹਾ, ਸਰਕਾਰ ਦੀ ਪਾਲਿਸੀ ਦੇ ਅਧੀਨ ਹੋ ਰਿਹਾ ਹੈ। ਸੋ ਇਹ ਪਾਲਿਸੀ ਦੇ ਨਾਲ ਸਾਨੂੰ ਮਾਰਿਆ ਜਾ ਰਿਹਾ ਹੈ। ਤੁਸੀਂ ਦੇਖਦੇ ਹੋ, ਕਦੇ ਕਿਸੇ ਸੁਣਿਆ ਹੋਵੇਗਾ, ਕਦੇ ਕਿਸੇ ਪੰਜਾਬੀ ਨੇ ਇੰਨੀ ਬੇਰਹਿਮੀ ਨਾਲ ਕਦੇ ਕਿਸੇ ਦਾ ਰੇਪ ਕੀਤਾ ਹੋਵੇ ਜਾਂ ਕਿਸੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਹੋਵੇ, ਕਦੇ ਸੁਣਿਆ ਹੋਵੇ? ਕਿਉਂਕਿ ਅਸੀਂ ਸਾਂਝੀਵਾਲਤਾ ਦਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਜੀ। ਸੋ ਸਾਡੇ ਮਨਾਂ ਦੇ ਵਿੱਚ ਬਹੁਤ ਹੀ ਦੁੱਖ ਹੈ ਕਿ ਸਾਡੇ ਛੋਟੇ ਜਿਹੇ 5 ਸਾਲਾਂ ਦੇ ਮਾਸੂਮ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਸੋ ਅਸੀਂ ਇਹ ਮੁੱਦਾ ਚੱਕਦੇ ਹਾਂ ਕਿ ਜਿਹੜੇ ਇਹ ਇੱਥੋਂ ਇੰਨੀ ਬੇਕਿਰਕ ਇਹ ਕਮਿਊਨਿਟੀ ਇੱਥੇ ਇਕੱਠੀ ਕੀਤੀ ਜਾ ਰਹੀ ਹੈ ਸਾਡੇ ਖਿਲਾਫ, ਸਾਡੇ ਸਿਰਾਂ ਨੂੰ ਆਉਂਦੀ ਹੈ, ਸਾਡੀਆਂ ਰੋਜ਼ ਪੱਗਾਂ ਉਤਰਦੀਆਂ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਹੋ ਰਹੀ ਹੈ, ਤੁਸੀਂ ਰੋਜ਼ ਵੀਡੀਓ ਦੇਖਦੇ ਆ। ਤੋ ਸਾਡੀ ਇਹ ਪੁਰਜ਼ੋਰ ਮੰਗ ਹੈ ਕਿ ਇਹਨਾਂ ਦੇ ਇੱਥੇ ਇਹਨਾਂ ਨੂੰ ਜ਼ਮੀਨਾਂ ਨਾ ਵੇਚੀਆਂ ਜਾਣ ਤੇ ਨਾ ਹੀ ਇਹਨਾਂ ਦਾ ਕੋਈ ਆਈਡੀ ਪ੍ਰੂਫ ਇੱਥੇ ਬਣਾਇਆ ਜਾਵੇ। ਸਾਡੀ ਪੁਰਜ਼ੋਰ ਮੰਗ ਹੈ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਵਿਚਾਰੇ ਬੱਚੇ ਦੀ ਜਿਹਦੀ ਇੰਨੀ ਬੁਰੀ ਹਾਲਤ ਰੇਪ ਕਰਕੇ, ਜਿਹੜੀ ਚੀਜ਼ ਹੈ ਨਾ ਦੇਖੀ ਨਹੀਂ ਜਾਂਦੀ ਹੈਗੀ, ਇਹਨਾਂ ਭਈਆਂ ਵੱਲੋਂ ਕੀਤੀ ਗਈ ਹੈ। ਇੱਥੇ ਸਾਡੇ ਏਰੀਏ ਵਿੱਚ ਸਭ ਤੋਂ ਵੱਧ ਜ਼ਿਆਦਾ ਨਾ ਗੰਦ ਜਿਹੜਾ ਉਹ ਭਈਆਂ ਨੇ ਪਾਇਆ ਹੋਇਆ। ਤੁਹਾਨੂੰ ਵੀ ਪਤਾ ਹੈ, ਕਿਉਂਕਿ ਸਾਡੇ ਜਿਹੜੇ ਮਜ਼ਦੂਰ ਵਰਗ ਹੈ, ਉਹਨਾਂ ਦਾ ਰੁਜ਼ਗਾਰ ਹੈ ਜਿਹੜਾ ਉਹ ਸਾਰਾ ਭਈਆਂ ਨੇ ਇੱਥੇ ਖੋਹਿਆ ਹੋਇਆ ਹੈ। Punjab ਦੀ ਹਵਾ ਪੋਲਿਊਸ਼ਨ punjab ਦਾ ਹੁੰਦਾ, ਪਾਣੀ ਪ੍ਰਦੂਸ਼ਣ punjab ਦਾ ਹੁੰਦਾ। ਇੱਥੇ ਆ ਕੇ ਪੈਸਾ ਕਮਾ ਕੇ ਭਈਏ ਜਿਹੜੇ ਆਪਣੇ ਯੂਪੀ ਬਿਹਾਰਾਂ ਵਿੱਚ ਘਰ ਬਣਾ ਰਹੇ ਆ ਤੇ ਇੱਥੇ ਸਾਡੇ ਇੱਥੇ ਵੀ ਆ ਕੇ ਘਰਾਂ ਉੱਤੇ ਕਬਜ਼ਾ ਵੀ ਕਰ ਰਹੇ ਆ, ਕਿਉਂਕਿ ਨਵੀਆਂ ਇਹ ਪ੍ਰਾਪਰਟੀਆਂ ਇੱਥੇ ਖਰੀਦੀ ਜਾ ਰਹੇ ਆ। ਸਾਡੇ ਪੰਜਾਬੀਆਂ ਨੂੰ ਵੀ ਇਹ ਚਾਹੀਦਾ ਕਿ ਪ੍ਰਾਪਰਟੀਆਂ ਇਹਨਾਂ ਨੂੰ ਨਹੀਂ ਦਿੱਤੀਆਂ ਜਾਵੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਜਿਹੜੀ ਇਹ ਪਾਲਿਸੀ ਬਣਾਈ ਜਾਵੇ, ਜਿਹੜੀ ਉੱਤਰਾਖੰਡ ਵਿੱਚ ਵੀ ਬਣਾਈ ਹੋਈ ਹੈ, ਹਿਮਾਚਲ ਪ੍ਰਦੇਸ਼ ਵਿੱਚ ਵੀ ਬਣਾਈ ਗਈ ਹੈ, ਹੋਰ ਵੀ ਕਈ ਜ਼ਿਲ੍ਹਿਆਂ ਵਿੱਚ ਜਿਹੜੀ ਰਾਜਾਂ ਵਿੱਚ ਜਿਹੜੀ ਇਹ ਬਣਾਈ ਹੋਈ ਹੈ ਕਿ ਪ੍ਰਵਾਸੀ ਕਿਸੇ ਨੂੰ ਵੀ ਇਹ ਜ਼ਮੀਨ ਹੈ ਜਿਹੜੀ ਸਾਡੇ punjab ਦੀ ਦਿੱਤੀ ਨਹੀਂ ਜਾਣੀ ਚਾਹੀਦੀ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਇਹ, ਇੱਥੇ ਸਾਡਾ ਡੈਮੋਗ੍ਰਾਫੀ ਜਿਹੜੀ ਸਾਡੀ ਇਹ ਚੇਂਜ ਕੀਤੀ ਜਾ ਰਹੀ ਹੈ। ਸਾਡਾ ਜਿਹੜਾ ਸੱਭਿਆਚਾਰ ਹੈ, ਸਭ ਤੋਂ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਖੁਸ਼ਹਾਲ ਸੱਭਿਆਚਾਰ ਪੰਜਾਬੀਆਂ ਦਾ ਸੀ। ਅੱਜ ਅਸੀਂ ਡਰ ਰਹੇ ਹਾਂ ਕਿ ਸਾਡੇ ਵਿੱਚ ਪ੍ਰਵਾਸ ਹੋ ਰਿਹਾ, ਜਿਹੜਾ ਪ੍ਰਵਾਸੀ ਆ ਕੇ ਇੱਥੇ ਦੇ ਵਾਸੀ ਬਣ ਰਹੇ ਆ।